ਓਨੈਸਟਲੀ ਇਹ ਗੱਲ ਕਹਿਣਾ ਕਿ ਕਾਂਗਰਸ ਪਾਰਟੀ 'ਚ ਵੀ ਮੈਂ ਉਹਦੇ ਤੋਂ ਵੱਧ ਇਮਾਨਦਾਰੀ ਨਾਲ ਕੰਮ ਕਰੂੰਗਾ ਔਰ ਉਹ ਤੋਂ ਵੱਧ ਇਹਨੂੰ ਸਟਰੈਂਥਨ ਕਰਨ ਲਈ ਹੋਰ ਯੋਗਦਾਨ ਪਾਵਾਂਗਾ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ, ਜੇ ਸੱਚੀ ਮੁੱਚੀ ਤੁਸੀਂ ਥੋੜਾ ਬਹੁਤ ਮੇਰੇ ਕੰਮ ਤੋਂ ਖੁਸ਼ ਹੋਏ ਸੀ, ਜੋ ਵੀ ਫੂਡ ਤੇ ਕੀਤਾ, ਤਾਂ ਰਾਜਾ ਵੜਿੰਗ ਜੀ ਨੂੰ ਕਾਮਯਾਬ ਕਰ ਦਿਓ। ਮੇਰੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ। ਮੈਂ ਇਹ ਹੁਸ਼ਿਆਰਪੁਰ ਤੋਂ ਤੁਹਾਡੇ ਕੋਲ ਮੰਗਣ ਆਇਆ ਔਰ ਮੈਂ ਇੱਕ ਚੀਜ਼ ਜ਼ਰੂਰ ਕਹਿਣੀ ਚਾਹੁੰਦਾ, ਕਿਉਂਕਿ ਮੈਂ ਦਲਿਤ ਸਮੁਦਾਇ ਨੂੰ ਬਿਲੋਂਗ ਕਰਦਾ ਤੇ ਵੈਸੇ ਇਦਾਂ ਨਹੀਂ ਸਾਰੇ, ਮੈਂ ਇਹ ਭਾਵਨਾ ਚ, ਕਨਸੈਪਟ ਚ ਵੀ ਗੁਰਬਾਣੀ ਦੇ ਵਿਸ਼ਵਾਸ ਰੱਖਦਾ ਕਿ ਸਾਰੇ ਪ੍ਰਭੂ ਦਾ ਅੰਸ਼ ਹੈ, ਸਾਰੇ ਮਾਨੁਸ਼ ਕੀ ਜਾਤ ਸਭ ਏਕੇ ਪਹਿਚਾਨਬੋ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਥੋੜੇ ਸਮੇਂ ਦਾ ਤਜਰਬਾ, ਜਿਸ ਸੰਵਿਧਾਨ ਦੀ ਵੀ ਗੱਲ ਕੀਤੀ ਔਰ ਸੱਚੀ ਮੁੱਚੀ ਰਾਜਾ ਵੜਿੰਗ ਜੀ ਨੇ ਜਿਹਦੇ ਤੇ ਵੀ ਗੱਲ ਕੀਤੀ, ਮੋਟਿਵਸ ਤੇ ਗੱਲ ਕੀਤੀ, ਕੰਸਰਨਸ ਤੇ ਗੱਲ ਕੀਤੀ, ਮੁੱਦਿਆਂ ਦੀ ਗੱਲ ਕੀਤੀ। ਔਰ ਮਹਿਸੂਸ ਹੁੰਦਾ ਹੁੰਦਾ ਵੀ ਅੱਜ ਮੁੱਦਿਆਂ ਦੀ ਗੱਲ ਨਹੀਂ ਹੁੰਦੀ। ਇੰਨਾ ਇੰਨਾ ਚਿਰ ਡਿਬੇਟ ਸੁਣਦਾ ਰਹਿਣਾ ਮੈਂ ਕਈ ਵਾਰੀ, ਬਾਜਵਾ ਸਾਹਿਬ, ਮੈਨੂੰ ਹੁੰਦਾ ਯਾਰ ਇਹਦੇ ਚ ਪੰਜਾਬ ਦਾ ਕੀ ਕੰਸਰਨ ਹੈ, ਲੋਕਾਂ ਦਾ ਕੀ ਭਲਾ ਹੈ, ਤੁਸੀਂ ਘੰਟਾ ਇੱਕ ਡਿਬੇਟ ਕਰਦੇ ਹੋ। ਤੇ ਮੈਂ ਸੋਚਦਾ ਵੀ ਪੰਜਾਬ ਦੀ ਗੱਲ ਕੀਤੀ। ਔਰ ਰਾਜਾ ਵੜਿੰਗ ਜੀ, ਮੈਂ ਇੱਕ ਆਪ ਜੀ ਨੂੰ ਬੇਨਤੀ ਕਰਦਾ, ਸਰਕਾਰ ਬਣੀ ਨਾ ਜਦੋਂ ਕਾਂਗਰਸ ਦੀ ਪਿਛਲੀ ਵਾਰੀ, ਤਾਂ ਮੇਰੇ ਕਿਸੇ ਮਿੱਤਰ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਡਾਕਟਰ ਸਾਹਿਬ ਵਧਾਈਆਂ, ਤੁਹਾਡੀ ਸਰਕਾਰ ਬਣੀ ਹੈ। ਮੈਂ ਕਿਹਾ ਸਾਡੀ ਸਰਕਾਰ ਸਦਾ ਹੀ ਸਰਕਾਰ ਰਹੀ ਹੈ। ਉਹ ਕਹਿੰਦਾ ਉਹ ਕਿੱਦਾਂ, ਪਹਿਲਾਂ ਤਾਂ ਹੋਰ ਸੀਗੀ। ਮੈਂ ਕਿਹਾ ਨਹੀਂ ਯਾਰ, ਹੋਰ ਨਹੀਂ ਸੀ, ਸਾਡੀ ਸਰਕਾਰ ਉਹ ਆ ਜਿਹੜੀ ਦਿਲਾਂ ਤੇ ਰਾਜ ਕਰਦੀ ਹੈ। ਤੇ ਰਾਜਾ ਵੜਿੰਗ ਜੀ ਉਹ ਸਰਕਾਰ ਹੈ ਜਿਹੜੀ ਦਿਲਾਂ ਤੇ ਰਾਜ ਕਰਨਗੇ। ਔਰ ਗੱਲ ਲੁਧਿਆਣੇ ਦੇ ਮੁੱਦਿਆਂ ਦੀ ਹੋਏਗੀ, ਲੁਧਿਆਣੇ ਦੀ ਜਿੱਤ ਦੀ ਨਹੀਂ ਇਕੱਲੀ ਹੋਏਗੀ। ਸੋ ਮੈਂ ਤੁਹਾਡੇ ਤੋਂ ਕਹਿਣਾ, ਜੇ ਸੱਚੀ ਮੁੱਚੀ ਤੁਹਾਨੂੰ ਮੇਰਾ ਕਾਰਜਕਾਲ ਫੂਡ ਤੇ ਵਧੀਆ ਲੱਗਾ, ਬੜਾ ਲੰਬਾ ਅਰਸਾ 29 ਸਾਲ ਕੰਮ ਕੀਤਾ ਗਵਰਨਮੈਂਟ, ਤਾਂ ਮੈਂ ਬੇਨਤੀ ਕਰਦਾ ਰਾਜਾ ਵੜਿੰਗ ਜੀ ਨੂੰ ਕਾਮਯਾਬ ਕਰ ਦਿਓ। ਨਿੱਕੇ ਹੁੰਦੇ ਅਸੀਂ ਸੁਣਦੇ ਹੁੰਦੇ ਸੀ, ਇਹਦੀ ਕਾਮਯਾਬੀ ਮੇਰੀ ਕਾਮਯਾਬੀ, ਤੁਹਾਡੀ ਆਪਣੀ ਕਾਮਯਾਬੀ, ਇਹ ਸੁਣਦੇ ਹੁੰਦੇ ਸੀ। ਪਰ ਮੈਂ ਸੱਚੀ ਕਹਿਣਾ ਕਿ ਇਹਨਾਂ ਦੀ ਕਾਮਯਾਬੀ ਤੁਹਾਡੀ ਕਾਮਯਾਬੀ ਹੋਊਗੀ, ਇਨ ਵਿਟਰੋ ਮਹਿਸੂਸ ਹੋਊਗਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਭ ਦਾ ਧੰਨਵਾਦ ਕਰਦੇ ਹਾਂ, ਇਜਾਜ਼ਤ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਹੁਣ ਤੁਸੀਂ ਚਲੇ ਜਾਓ। ਮੇਰੀ ਤੇ ਬਾਜਵਾ ਸਾਹਿਬ ਦੀ ਸਲਾਹ ਹੋ ਗਈ ਹੈ ਕਿ ਚੱਬੇਵਾਲ ਜਾ ਕੇ ਤੁਸੀਂ ਸੰਭਾਲਣਾ ਹੈ ਤੇ ਦਿਨ ਰਾਤ ਇੱਕ ਕਰਕੇ ਉਸ ਨੂੰ ਵੀ ਹਰਾਉਣ ਦਾ ਕੰਮ ਕਰਨਾ ਹੈ। ਹੁਣ ਚੱਬੇਵਾਲ ਤੁਹਾਡੇ ਹਵਾਲੇ ਹੈ।
ਇੱਕ ਬੰਦਾ ਤੇ ਇਹੋ ਜਿਹਾ ਜਿਹਨੇ ਲੁਧਿਆਣੇ ਕੰਮ ਕੀਤਾ, ਦੂਜੇ ਨੇ ਹੁਸ਼ਿਆਰਪੁਰ ਵੀ ਇਹੀ ਕੰਮ ਕੀਤਾ ਜੋ ਬਿੱਟੂ ਨੇ ਕੀਤਾ ਪਾਰਟੀ ਨਾਲ। ਉਹਨੂੰ ਸਾਂਭਣਾ ਤੁਸੀਂ ਹੈ, ਇਹਨੂੰ ਅਸੀਂ ਦੋਨੋਂ ਸਾਂਭਾਂਗੇ। ਸ਼ਾਬਾਸ਼।